ਤੂੰ ਅੱਜ BJP ਛੱਡ ਕੇ ਆ, ਅਸੀਂ ਤੇਰਾ ਹਾਰ ਪਾ ਕੇ ਸਵਾਗਤ ਕਰਾਂਗੇ। ਤੂੰ ਕਹਿ ਕਿ ਸਾਡਾ ਪ੍ਰਧਾਨ ਮੰਤਰੀ ਕਿਸਾਨਾਂ ਦਾ ਕਾਤਲ ਹੈ, ਤੂੰ ਕਹਿ ਕਿ ਸਾਡੇ ਪ੍ਰਧਾਨ ਮੰਤਰੀ ਨੇ ਕਿਸਾਨਾਂ ਦੇ ਕਾਤਲਾਂ ਨੂੰ ਟਿਕਟਾਂ ਦਿੱਤੀਆਂ। ਹੰਸਰਾਜ ਕਹਿੰਦਾ ਮੈਨੂੰ ਮਿੰਤਰਾਜ ਬਣਾਤਾ, ਮੈਂ ਕਿਹਾ ਤੈਨੂੰ ਮਿੰਤਰਾਜ ਤੋਂ ਵੀ ਥੱਲੇ ਬਣਾ ਦਿਆਂਗੇ, ਬੰਦੇ ਦਾ ਪੁੱਤ ਬਣ ਜਾ। ਕਿੱਥੇ ਮਰਜ਼ੀ ਆ ਜੇ ਹੰਸਰਾਜ, ਜਿੱਥੇ ਵੀ ਜਾਊਗਾ ਉਹਨੂੰ ਸਵਾਲਾਂ ਦੀ ਬਰਛਾਰ ਕਰਾਂਗੇ। ਉਹ ਪੰਜ ਮਿੰਟਾਂ ਦੇ ਵਿੱਚ ਐਮਐਸਪੀ ਦੇਣ ਵਾਲੀ ਮੰਤਰੀ ਸਾਹਿਬਾ, ਤੇ ਜਦੋਂ ਅੱਜ ਕਿਸਾਨਾਂ ਨੇ ਘੇਰਿਆ ਤੇ ਫਿਰ ਗੱਲ ਨਾ ਆਵੇ, ਤੇ ਜਦੋਂ ਵੋਟਾਂ ਦਾ ਸਮਾਂ ਸੀ ਤੇ ਪੰਜ ਮਿੰਟ ਚ ਐਮਐਸਪੀ ਦੇ ਦਿਆਂਗੇ। ਜਿੱਥੇ ਕਰਮਜੀਤ ਅਨਮੋਲ ਨੂੰ ਸਵਾਲ ਕੀਤੇ ਤੇ ਫਿਰ ਜੇ ਮਰਦ ਦੇ ਬੱਚੇ ਸੀ ਤਾਂ ਠੋਕ ਕੇ ਜਵਾਬ ਦੇ ਕੇ ਜਾਂਦੇ। ਦੰਦ ਕੱਢ ਕੇ ਵਿੱਚੋਂ ਨਿਕਲ ਜਾਂਦੇ ਹੋ। ਕੰਨਾਂ ਨੂੰ ਖੋਲ ਕੇ ਸੁਣ ਲਓ ਜੇ, ਜੇਕਰ ਸਾਡੇ ਜ਼ਿਲ੍ਹੇ ਦੇ ਵਿੱਚ ਅੱਜ ਤੋਂ ਬਾਅਦ ਕਿਸੇ ਵੀ ਹੋਟਲ ਵਾਲੇ ਨੇ BJP ਦਾ ਫੰਕਸ਼ਨ ਕਰਾਇਆ ਤਾਂ ਸਵਾਲਾਂ ਦੇ ਜਵਾਬ ਲਵਾਂਗੇ। ਲੈ ਇੱਥੇ ਬੋਲ ਸਟੇਜ ਲਾ ਕੇ ਤੇ ਦੂਜੀ ਪਾਸੇ ਸਟੇਜ ਲਾ ਕੇ ਸਾਡੇ ਆਗੂਆਂ ਨੂੰ ਬਿਠਾ ਤੇ ਅਸੀਂ ਇਕੱਲੇ ਇਕੱਲਾ ਸਵਾਲ ਪੁੱਛਾਂਗੇ। ਜੇਕਰ ਤੂੰ ਸਾਡੇ ਸਵਾਲਾਂ ਦਾ ਪੰਜਾਹ ਪਰਸੈਂਟ ਵੀ ਜਵਾਬ ਦੇ ਗਿਆ, ਲੈ ਅਸੀਂ ਤੈਨੂੰ ਮੁੱਛ ਨੂੰ ਵੱਟ ਦੇ ਕੇ ਕਹਿੰਦੇ ਆ ਤੇਰਾ ਜਿਹੜਾ ਸਵਾਲ ਜਵਾਬ ਪੁੱਛਣਾ ਹਟ ਦਿਆਂਗੇ। ਆਪਣੇ ਹੋਟਲ ਦੇ ਵਿੱਚ ਬੁਲਾਇਆ, ਸਭ ਤੋਂ ਪਹਿਲਾਂ ਲੱਖ ਲਾਹਨਤਾਂ ਤੇਰੇ ਉੱਪਰ, ਲੱਖ ਲਾਹਨਤਾਂ ਇਸ ਹੋਟਲ ਦੇ ਮਾਲਕ ਉੱਪਰ, ਔਰ ਲੱਖ ਲਾਹਨਤ ਹੋਊਗੀ ਉਹਨਾਂ ਲੋਕਾਂ ਦੇ ਉੱਪਰ ਜਿਹੜੇ ਇਹ ਹੋਟਲ ਦੇ ਵਿੱਚ ਆਉਣਗੇ। ਜੇਕਰ ਤੂੰ ਅੱਜ ਇਸ ਹੋਟਲ ਦੇ ਵਿੱਚ ਹੰਸਰਾਜ ਨੂੰ ਬੁਲਾਇਆ ਤੇ ਜਿਹੜੇ ਲੋਕ ਤੇਰੇ ਹੋਟਲ ਦੇ ਵਿੱਚ ਖਾਣਾ ਖਾਣ ਆਉਣਗੇ, ਮੈਂ ਕਿਹਾ ਲੱਖ ਦੀ ਲਾਹਨਤ ਉਹਨਾਂ ਲੋਕਾਂ ਦੇ ਉੱਪਰ। ਤੂੰ ਪੰਜਾਬ ਦਾ, ਮੈਂ ਕਹਾਂਗਾ ਕਿ ਸਾਡੇ ਜ਼ਿਲ੍ਹੇ ਸ਼੍ਰੀ ਮੁਕਤਸਰ ਸਾਹਿਬ ਦਾ ਸਭ ਤੋਂ ਵੱਡਾ ਗੱਦਾਰ ਇਹ ਹੋਟਲ ਦਾ ਮਾਲਕ ਹੈ, ਜਿਹਨੇ ਪਹਿਲਾ ਪਹਿਲਾ ਪ੍ਰੋਗਰਾਮ BJP ਦਾ ਆਪਦੇ ਹੋਟਲ ਦੇ ਵਿੱਚ ਰਖਾਇਆ। ਮੈਂ ਇਹ ਗੱਲ ਕਹਿਣੀ ਚਾਹਣਾ ਵਾਂ, ਇੱਥੇ ਜਿੰਨੇ ਕਿਸਾਨ ਆ, ਕਿਸਾਨਾਂ ਦੇ ਪੁੱਤ ਇਹਨਾਂ ਜਿੰਮਾਂ ਦੇ, ਇਹਨਾਂ ਹੋਟਲਾਂ ਦੇ ਵਿੱਚ ਜਾਂਦੇ ਨੇ, ਕਿ ਇਸ ਹੋਟਲ ਦਾ ਪੂਰਨ ਤੌਰ ਦੇ ਉੱਪਰ ਬਾਈਕਾਟ ਕੀਤਾ ਜਾਵੇ, ਪੂਰਨ ਤੌਰ ਦੇ ਉੱਪਰ ਇਸ ਹੋਟਲ ਦਾ ਬਾਈਕਾਟ ਹੋਵੇ, ਇਸ ਹੋਟਲ ਦੇ ਵਿੱਚ ਕਿਸੇ ਨੂੰ ਜਾਣਾ ਨਹੀਂ ਚਾਹੀਦਾਗਾ। ਦੂਸਰੀ ਗੱਲ, ਇੱਕ ਮਾਧਿਅਮ ਦੇ ਰਾਹੀਂ ਇੱਕ ਚੈਨਲ ਦੇ ਉੱਪਰ ਹੰਸਰਾਜ ਹੰਸ ਇਹ ਗੱਲ ਕਹਿੰਦਾ ਵਾ ਕਿ ਮੈਂ ਕੌਣ ਆ, ਮੇਰਾ ਵਿਰੋਧ ਕਿਉਂ ਹੋ ਰਿਹਾ, ਮੈਨੂੰ ਵੇਖਣ ਦੇ ਲਈ ਲੋਕ ਪੁਲਿਸ ਦੀਆਂ ਡਾਂਗਾਂ ਖਾ ਖਾ ਕੇ ਆਉਂਦੇ ਸੀ। ਮੈਂ ਉਸ ਇਨਸਾਨ ਨੂੰ ਇਹ ਗੱਲ ਕਹਿਣੀ ਚਾਹਣਾ ਵਾਂ ਕਿ ਤੂੰ ਅੱਜ BJP ਛੱਡ ਕੇ ਆ, ਅਸੀਂ ਤੇਰਾ ਹਾਰ ਪਾ ਕੇ ਸਵਾਗਤ ਕਰਾਂਗੇ। ਆ ਤੂੰ BJP ਛੱਡ ਕੇ ਐਲਾਨ ਕਰ ਕਿ ਮੈਂ BJP ਦੀ ਟਿਕਟ ਤੋਂ ਨਹੀਂ ਲੜਾਂਗਾ, ਬਾਈਕਾਟ ਕਰਾਂਗਾ BJP ਦਾ। ਤੇ ਜੇਕਰ ਅਸੀਂ ਤੈਨੂੰ ਪੁਲਿਸ ਦੀਆਂ ਡਾਂਗਾਂ ਖਾ ਕੇ ਸੁਣਨ ਆਉਂਦੇ ਸੀ ਤਾਂ ਪੁਲਿਸ ਦੀਆਂ ਡਾਂਗਾਂ ਖਾ ਕੇ ਹਾਰ ਦਾ ਸਵਾਗਤ ਪਾ ਕੇ ਤੈਨੂੰ ਲੈ ਕੇ ਜਾਵਾਂਗੇ। ਜਿਹੜਾ ਤੇਰਾ ਘਰ ਹੈ, ਜਿਹੜਾ ਘਰ ਤੂੰ ਚਲਾਇਆ, ਜਿਸ ਨਾਲ ਆਪਣੇ ਪੁੱਤਰ ਨੂੰ ਫਿਲਮ ਇੰਡਸਟਰੀ 'ਚ ਲੈ ਕੇ ਆਇਆ, ਉਹ ਸਾਡੇ ਕਿਸਾਨਾਂ ਦੀ ਬਦੌਲਤ ਲੈ ਕੇ ਆਇਆ। ਜੇ ਤੇਰੇ ਖਾੜੇ ਲੱਗਦੇ ਸੀ ਤਾਂ ਉਹ ਕਿਸਾਨਾਂ ਦੀਆਂ ਵਿਆਹ ਸ਼ਾਦੀਆਂ 'ਚ ਲੱਗਦੇ ਸੀ। ਜੇਕਰ ਤੇਰੇ ਪ੍ਰੋਗਰਾਮ ਹੁੰਦੇ ਸੀ ਤਾਂ ਪੰਜਾਬ ਦੀ ਧਰਤੀ ਦੇ ਉੱਪਰ ਹੁੰਦੇ ਸੀ। ਤੇ ਤੂੰ ਗੱਦਾਰ ਬੰਦਿਆ, ਤੂੰ ਇੱਕ ਸ਼ਬਦ ਬੋਲਿਆ ਤੇ ਮੈਂ ਨਿਖੇਧੀ ਕਰਦਾ ਉਸ ਪੱਤਰਕਾਰ ਵੀਰ ਦੀ ਵੀ ਜਿਹਨੇ ਇੱਕ ਵਾਰ ਪੁਖਤਾ ਸ਼ਬਦ ਨਹੀਂ ਉਹਨੂੰ ਕਹੇ, ਇੱਕ ਉਹੋ ਜਿਹੇ ਸਵਾਲ ਨਹੀਂ ਉਹਨੂੰ ਕੀਤੇ ਜਿਹੜੇ ਕਰਨੇ ਚਾਹੀਦੇ ਸੀ, ਜਿਹੜੀ ਸੱਚੀ ਪੱਤਰਕਾਰਾਂ ਤੇ ਕਰਨੇ ਚਾਹੀਦੇ ਸੀ, ਉਹ ਨਹੀਂ ਬੋਲਿਆ। ਕੀ ਕਹਿੰਦਾ ਕਿ ਕੋਡ ਆਫ the conduct ਲੱਗ ਚੁੱਕਿਆ ਸੀ, ਪੰਦਰਾਂ ਦਿਨ ਰਹਿ ਗਏ ਸੀ, ਤਾਂ ਇਹਨਾਂ ਨੇ ਐਜੀਟੇਸ਼ਨ ਕਿਉਂ ਸ਼ੁਰੂ ਕੀਤਾ? ਮੈਂ ਇਸ ਇਨਸਾਨ ਨੂੰ ਇਹ ਪੁੱਛਣਾ ਚਾਹਣਾ ਵਾ, ਜੇਕਰ ਤੁਸੀਂ ਤਿੰਨ ਸਾਲ ਮੰਨੀਆਂ ਹੋਈਆਂ ਮੰਗਾਂ ਨੂੰ, ਜਦੋਂ ਹੁਣ ਤੂੰ ਕਹਿੰਦਾ ਕਿ ਮੰਗਾਂ ਜਾਇਜ਼ ਹੋਣ ਤਾਂ ਅਸੀਂ ਮੰਨਾਂਗੇ, ਪਰ ਜਿਹੜੀਆਂ ਮੰਗਾਂ ਜਾਇਜ਼ ਸੀ ਤੇਰੇ ਵਿਧਾਤਾ ਨੇ ਮੰਨੀਆਂ, ਤੇਰੇ ਅਮਿਤ ਸ਼ਾਹ ਨੇ ਮੰਨੀਆਂ, ਮੋਦੀ ਨੇ ਮੰਨੀਆਂ, ਤਾਂ ਉਹਦੇ ਉੱਪਰ ਨੋਟੀਫਿਕੇਸ਼ਨ ਜਾਰੀ ਕਿਉਂ ਨਹੀਂ ਹੋਇਆ? ਕਿਉਂ ਨਹੀਂ ਕੀਤਾ ਨੋਟੀਫਿਕੇਸ਼ਨ ਜਾਰੀ ਤੂੰ? ਤੇ ਅੱਜ ਅੱਜ ਕਹਿਣਾ ਕਿ ਪੰਦਰਾਂ ਦਿਨ ਪਹਿਲਾਂ ਤੁਸੀਂ ਐਜੀਟੇਸ਼ਨ ਸ਼ੁਰੂ ਕਰਤਾ। ਕੀ ਗੱਲ, ਸਾਨੂੰ ਇਹ ਹੱਕ ਨਹੀਂ ਸੀ ਕਿ ਅਸੀਂ ਤੇਰੀਆਂ ਇਸ ਰਹਿੰਦੀ ਸਰਕਾਰ ਦੇ ਵਿੱਚ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਦੇ ਲਈ, ਤੇਰੀ ਸੁੰਨ ਪਈ ਸਰਕਾਰ ਨੂੰ ਜਗਾਉਣ ਦੇ ਲਈ ਅਸੀਂ ਐਜੀਟੇਸ਼ਨ ਨਹੀਂ ਕਰ ਸਕਦੇ? ਸੱਤਰ ਹਜ਼ਾਰ ਸੱਤਰ ਹਜ਼ਾਰ ਪੁਲਿਸ ਕਰਮਚਾਰੀ ਖਨੌਰੀ ਬਾਰਡਰ ਦੇ ਉੱਪਰ ਲਾਏ ਗਏ। ਕੀ ਅਸੀਂ ਟੈਰਰਿਸਟ ਸੀ? ਕੀ ਅਸੀਂ ਇਸ ਦੇਸ਼ ਦੇ ਵਾਸੀ ਨਹੀਂ ਸਾਂ? ਪੈਂਤੀ ਹਜ਼ਾਰ ਅਥਰੂ ਗੈਸ ਦੇ ਗੋਲੇ, ਪੈਂਤੀ ਹਜ਼ਾਰ ਅਥਰੂ ਗੈਸ ਦੇ ਗੋਲੇ ਖਨੌਰੀ ਬਾਰਡਰ ਤੇ ਲਿਆਂਦੇ ਗਏ। ਕੀ ਗੱਲ, ਇਹ ਕੋਈ ਜੰਗ ਸੀ ਕਿਸੇ ਕੰਟਰੀ ਦੀ? ਕਿਉਂ ਇੰਨੀ ਵੱਡੀ ਮਾਤਰਾ ਦੇ ਵਿੱਚ ਉੱਥੇ ਬੰਬਾਰੀ ਕੀਤੀ ਗਈ? ਔਰ ਅਸੀਂ ਇਹ ਗੱਲ ਸਾਡੇ ਮੁੱਖ ਮੰਤਰੀ, ਨਚਾਰ ਮੁੱਖ ਮੰਤਰੀ ਤੋਂ ਪੁੱਛਣਾ ਚਾਹੁੰਦੇ ਆ ਕਿ ਜਦੋਂ ਅਸੀਂ ਪਹਿਲੇ ਦਿਨ ਖਨੌਰੀ ਬਾਰਡਰ ਦੇ ਉੱਪਰ ਹਰਿਆਣਾ ਦੀ ਇੰਟੈਲੀਜੈਂਸੀ ਦਾ ਮੁਲਾਜ਼ਮ ਪਕੜਿਆ, ਜਿਹਦੇ ਕੋਲ ਸਾਡੇ ਨੌਜਵਾਨਾਂ ਨੂੰ ਭੜਕਾਉਣ ਦਾ ਜਰੀਆ ਸੀ, ਹਰ ਇੱਕ ਐਜੀਟੇਸ਼ਨ ਦੀ ਟਰਾਲੀ ਦਾ, ਹਰ ਇੱਕ ਆਗੂ ਦਾ ਔਰ ਹਰ ਇੱਕ ਛੋਟੇ ਤੋਂ ਛੋਟੇ ਵਲੰਟੀਅਰ ਦਾ ਰਿਕਾਰਡ ਬਣਾਇਆ ਸੀ, ਔਰ ਉਹ ਇਹ ਕੰਮ ਕਰ ਰਿਹਾ ਸੀ ਜਿੱਦਾਂ ਕਿ ਬੈਰੀਕੇਡਿੰਗ ਲੱਗੇ ਸੀ ਕਿ ਚੱਲੋ ਆਓ, ਡਲੇ ਮਾਰ ਗਏ, ਖੰਦੇੜ ਗਏ। ਜਦੋਂ ਅਸੀਂ ਉਸ ਅਫਸਰ ਨੂੰ ਫੜਿਆ, ਜੇਕਰ ਉਸੇ ਦਿਨ ਸਾਡਾ ਮੁੱਖ ਮੰਤਰੀ ਜਿਹੜਾ ਪਜਾਮੇ ਚੱਕ ਚੱਕ ਕੇ ਹੜ੍ਹ ਵਾਲੇ ਪਾਣੀ 'ਚ ਵੜ ਵੜ ਕੇ ਵਿਖਾਉਂਦਾ ਸੀ, ਜੇ ਉਸੇ ਦਿਨ ਇਹ ਮੁੱਖ ਮੰਤਰੀ ਕਾਰਵਾਈ ਕਰ ਦਿੰਦਾ ਤਾਂ ਸਾਡਾ ਛੋਟਾ ਵੀਰ ਸ਼ੁਭਕਰਨ ਅੱਜ ਇਸ ਦੁਨੀਆ ਦੇ ਵਿੱਚ ਹੋਣਾ ਸੀ।
ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਜਿੱਥੇ ਜਿੱਥੇ ਸਾਡੇ ਸ਼ੁਭਕਰਨ ਵਰਗੇ ਵੀਰਾਂ ਦੀ ਇਸ ਦੁਨੀਆ ਤੋਂ ਚਲੇ ਗਏ, ਉਹਨਾਂ ਦਾ ਕਤਲ ਹੋਇਆ, ਜਿੱਥੇ ਪੀਜੇ ਬੀਜੇਪੀ ਜ਼ਿੰਮੇਵਾਰ ਆ ਤਾਂ ਤੀਹ ਪਰਸੈਂਟ ਪੰਜਾਬ ਸਰਕਾਰ ਜ਼ਿੰਮੇਵਾਰ ਆ, ਕੋਈ ਦੋ ਰਾਏ ਨਹੀਂ। ਜਦੋਂ ਵੀ ਅਸੀਂ ਕਹਿੰਦੇ ਸੀ ਕਿ ਇਹ ਸਾਡੀ ਹੱਦ ਦੇ ਵਿੱਚ ਆ ਕੇ ਡਰੋਨ ਲਿਜਾ ਰਹੇ ਨੇ, ਸਟੇਟ ਦੀ ਹੱਦ ਦੇ ਵਿੱਚ ਚੱਲ ਜਾ ਕੇ ਡਰੋਨ ਲਿਜਾ ਰਹੇ ਨੇ, ਤਾਂ ਸਾਡੀ ਸੁਣਵਾਈ ਸਾਡੇ ਮੁੱਖ ਮੰਤਰੀ ਨੇ ਨਹੀਂ ਕੀਤੀ। ਉੱਥੇ ਮੌਜੂਦ ਸਾਡੇ ਪੰਜਾਬ ਦੇ ਪੁੱਤ, ਸਾਡੀ ਪੰਜਾਬ ਪੁਲਿਸ ਉੱਥੇ ਮੌਜੂਦ ਸੀ, ਪਰ ਮੂਕ ਦਰਸ਼ਕ ਬਣ ਕੇ ਖੜੀ ਰਹੀ। ਕਿਸੇ ਨੇ, ਕਿਸੇ ਮਿਨਿਸਟਰ ਨੇ ਇੱਕ ਵਾਰ ਇਹ ਗੱਲ ਨਹੀਂ ਕਹੀ ਕਿ ਜਿਹੜੀ ਇਹ ਬੰਬਾਰੀ ਕਰ ਰਹੇ ਨੇ, ਜੋ ਡਰੋਨ ਆ ਰਹੇ ਨੇ, ਇਹ ਪੰਜਾਬ ਦੀ ਹੱਦ ਦੇ ਵਿੱਚ ਕਿਵੇਂ ਆ ਗਈ। ਤੇ ਜੇਕਰ ਅੱਜ ਵਿਰੋਧ ਹੋ ਰਿਹਾ, ਪਹਿਲੀ ਗੱਲ ਤਾਂ ਵਿਰੋਧ ਵਿਰੋਧ ਸ਼ਬਦ ਨੂੰ ਪਕਾ ਕੇ ਰੱਖ ਦਿੱਤਾ ਇਹਨਾਂ ਲੋਕਾਂ ਨੇ। ਅਸੀਂ ਵਿਰੋਧ ਨਾ ਅੱਜ ਕਰਦੇ ਔਰ ਨਾ ਕੱਲ ਕਰਾਂਗੇ। ਸਾਡਾ ਸਿਰਫ ਤੇ ਸਿਰਫ ਇੱਕੋ ਇੱਕ ਮਕਸਦ ਹੈ, ਉਹ ਇਹ ਹੈ ਕਿ ਅਸੀਂ ਤੁਹਾਡੇ ਤੋਂ ਸਵਾਲ ਕਰਦੇ ਹਾਂ, ਸਵਾਲ, ਤੇ ਤੁਸੀਂ ਸਾਡਾ ਜਵਾਬ ਦਿਓ। ਉਹ ਪੰਜ ਮਿੰਟਾਂ ਦੇ ਵਿੱਚ ਐਮਐਸਪੀ ਦੇਣ ਵਾਲੀ ਮੰਤਰੀ ਸਾਹਿਬਾ, ਤੇ ਜਦੋਂ ਅੱਜ ਕਿਸਾਨਾਂ ਨੇ ਘੇਰਿਆ ਤੇ ਫਿਰ ਗੱਲ ਨਾ ਆਵੇ, ਤੇ ਜਦੋਂ ਵੋਟਾਂ ਦਾ ਸਮਾਂ ਸੀ ਤੇ ਪੰਜ ਮਿੰਟ ਚ ਐਮਐਸਪੀ ਦੇ ਦਿਆਂਗੇ। ਸਾਡਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਸੀ ਕਿ ਬੱਕਰੀ ਮਰੀ ਦਾ, ਕੁਕੜੀ ਮਰੀ ਦਾ ਅਸੀਂ ਮੁਆਵਜ਼ਾ ਦੇਵਾਂਗੇ। ਆ ਪਲਾਈਆਣਾ ਖੜਾ, ਪਿਛਲੇ ਸਾਲ ਅੱਜ ਸਾਰਾ ਦੋ ਚਾਰ ਕਿਲੋਮੀਟਰ ਤੇ ਪਲਾਈਆਣਾ ਪਿੰਡ ਆ। ਪਿਛਲੇ ਸਾਲ ਜਿਹੜੀ ਆ ਫਸਲ ਕਣਕ ਦੀ ਬਰਬਾਦੀ ਹੋਈ ਤੇ ਪੁੱਛ ਕੇ ਵੇਖੋ ਕਿੰਨਾ ਮੁਆਵਜ਼ਾ ਆਇਆ ਜੀ। ਤੁਸੀਂ ਲੋਕ ਤੁਸੀਂ ਲੋਕ ਸਿਰਫ ਤੇ ਸਿਰਫ ਸਿਆਸਤਾਂ ਕਰਨ ਵਾਲੇ ਹੋ, ਤੁਹਾਨੂੰ ਲਾਲਚ ਹੈ ਕੁਰਸੀ ਦਾ, ਇਸ ਦੇ ਸਿਵਾਇਆ ਤੁਹਾਡੇ ਦਿਲਾਂ ਦੇ ਵਿੱਚ ਕੁਝ ਨਹੀਂ ਹੈ। ਜੇਕਰ ਤੁਸੀਂ ਇੰਨੇ ਇਮਾਨਦਾਰ, ਇੰਨੇ ਚੰਗੇ ਹੋ, ਇਹ ਨਾ ਗੱਲ ਭੁੱਲ ਜਾਓ ਕਿ ਅਸੀਂ ਇਕੱਲੇ ਬੀਜੇਪੀ ਦੇ ਨੂੰ ਸਵਾਲ ਕਰਨੇ ਆ, ਅਸੀਂ ਹਰ ਇੱਕ ਪਾਰਟੀ ਨੂੰ ਸਵਾਲ ਕਰਾਂਗੇ। ਬਦਲਾਵ ਇਹ ਆ, ਬਦਲਾਵ ਇਹ ਨਹੀਂ ਕਿ ਇੱਕ ਆਮ ਘਰਾਂ ਦੇ ਬੱਚਿਆਂ ਨੂੰ ਐਮਐਲਏ ਬਣਾ ਕੇ ਬਿਠਾ ਦਿਓ। ਬਦਲਾਵ ਇਹ ਆ, ਉਹ ਅਸੀਂ ਬਦਲਾਵ ਕਰਤਾ, ਅਸੀਂ ਬਿਠਾ ਤੇ ਅਸੀਂ ਬਾਨਵੇਂ ਲੈ ਆਂਦੇ, ਅਸੀਂ ਭਾਵੇਂ ਇੱਕ ਸੌ ਤੋਂ ਵੱਧ ਵੀ ਲੈ ਆਉਂਦੇ। ਬਦਲਾਵ ਹੁਣ ਪੈਦਾ ਹੋਊਗਾ ਜਦੋਂ ਤੁਸੀਂ ਆਮ ਸੋਸ਼ਲ ਮੀਡੀਆ ਤੇ ਸਾਡੀਆਂ ਮਾਈਆਂ ਨੂੰ, ਸਾਡੀਆਂ ਭੈਣਾਂ ਨੂੰ, ਜਿੱਥੇ ਕਰਮਜੀਤ ਅਨਮੋਲ ਨੂੰ ਸਵਾਲ ਕੀਤੇ ਤੇ ਫਿਰ ਜੇ ਮਰਦ ਦੇ ਬੱਚੇ ਸੀ ਤਾਂ ਠੋਕ ਕੇ ਜਵਾਬ ਦੇ ਕੇ ਜਾਂਦੇ। ਦੰਦ ਕੱਢ ਕੇ ਵਿੱਚੋਂ ਨਿਕਲ ਜਾਂਦੇ ਹੋ ਤਾਂ ਫਿਰ ਸਾਡੀਆਂ ਮਾਈਆਂ ਦੇ ਕੱਲੇ ਕੱਲੇ ਸਵਾਲਾਂ ਦਾ ਜਵਾਬ ਦੇ ਕੇ ਜਾਂਦੇ, ਤਾਂ ਫਿਰ ਤੁਹਾਨੂੰ ਪੁੱਛਦੇ ਕਿ ਤੁਸੀਂ ਸੱਚੇ ਹੋ, ਤੁਸੀਂ ਸੱਚ ਦੀ ਦੁਹਾਈ ਪਾਉਣੇ ਹੋ। ਤੇ ਇੱਕ ਕੰਮ ਇੱਕ ਕੰਮ ਖੇਤੀ ਦੇ ਲਈ ਹਿੱਕ ਠੋਕ ਕੇ ਕਹਿ ਦਿਓ। ਪਹਿਲਾਂ ਤੁਸੀਂ ਸੈਲੋਜ ਨੂੰ ਮੰਡੀਆਂ ਕਰਾਰ ਦਿੱਤੀਆਂ, ਫੇਰ ਜਦੋਂ ਸਾਡੇ ਇਹਨਾਂ ਸਾਰੇ ਭਰਾਵਾਂ ਨੇ ਇਹਦਾ ਵਿਰੋਧ ਕੀਤਾ ਤਾਂ ਫੇਰ ਤੁਸੀਂ ਆਪਣੀ ਨਲਾਇਕੀ ਦੇ ਉੱਪਰ ਪਰਦਾ ਪਾਤਾ। ਖੁਦ ਹੀ ਗੱਲਾਂ ਨੂੰ ਚਲਾਉਣੇ ਹੋ, ਖੁਦ ਹੀ ਦਬਾਉਣੇ ਹੋ, ਤੇ ਲੋਕ ਐਡੇ ਪਾਗਲ ਨਹੀਂ ਜੇ ਕਿ ਤੁਹਾਡੀਆਂ ਗੱਲਾਂ ਦੇ ਵਿੱਚ ਆ ਜਾਣ। ਬਦਲਾਵ ਇਹ ਹੈ ਜਦੋਂ ਹਰ ਇੱਕ ਕਿਸਾਨ, ਹਰ ਇੱਕ ਮਜ਼ਦੂਰ, ਹਰ ਇੱਕ ਵਪਾਰੀ, ਹਰ ਇੱਕ ਵਰਗ ਦੇ ਲੋਕ ਇਹਨਾਂ ਲੀਡਰਾਂ ਤੋਂ ਸਵਾਲ ਕਰਨਗੇ। ਤੇ ਅੱਜ ਅਸੀਂ ਇਸ ਪਿੰਡ ਦੀ ਧਰਤੀ ਦੇ ਉੱਪਰ ਇਹ ਐਲਾਨ ਕਰਦੇ ਹਾਂ ਕਿ ਕਿੱਥੇ ਮਰਜ਼ੀ ਆ ਜੇ ਹੰਸਰਾਜ, ਜਿੱਥੇ ਵੀ ਜਾਊਗਾ ਉਹਨੂੰ ਸਵਾਲਾਂ ਦੀ ਬਰਛਾਰ ਕਰਾਂਗੇ। ਤੂੰ ਕਹਿੰਦਾ ਸੀ ਕਿ ਮੈਨੂੰ ਪ੍ਰਸ਼ਾਦਾ ਨਹੀਂ ਛਕਣ ਦਿੱਤਾ, ਆ ਸਾਡੀ ਗੱਡੀ ਦੇ ਵਿੱਚ, ਬਿੱਟੂ ਦੀ ਗੱਡੀ ਦੇ ਵਿੱਚ ਪ੍ਰਸ਼ਾਦਾ ਪਿਆ, ਅਸੀਂ ਹੱਥੀਂ ਆਪਦੇ ਹੱਥੀਂ ਛਕਾਉਣੇ ਆ, ਆਪਦੇ ਹੱਥੀਂ ਤੈਨੂੰ ਪ੍ਰਸ਼ਾਦਾ ਛਕਾਉਣੇ ਆ। ਛਕ ਸਾਡੇ ਨਾਲ ਬੈਠ ਕੇ ਤੇ ਛੱਡ BJP, ਤੇ ਕਹਿ ਕਿ ਸਾਡੇ ਪ੍ਰਧਾਨ ਮੰਤਰੀ ਨੇ ਵਾਅਦਾ ਖਿਲਾਫੀ ਕੀਤੀ ਆ। ਤੂੰ ਕਹਿ ਕਿ ਸਾਡਾ ਪ੍ਰਧਾਨ ਮੰਤਰੀ ਕਿਸਾਨਾਂ ਦਾ ਕਾਤਲ ਹੈ। ਤੂੰ ਕਹਿ ਕਿ ਸਾਡੇ ਪ੍ਰਧਾਨ ਮੰਤਰੀ ਨੇ ਕਿਸਾਨਾਂ ਦੇ ਕਾਤਲਾਂ ਨੂੰ ਟਿਕਟਾਂ ਦਿੱਤੀਆਂ। ਤੂੰ ਇਹ ਗੱਲ ਕਹਿ ਕਿ ਕਿਸਾਨਾਂ ਦੇ ਨਾਲ ਵਾਅਦਾ ਖਿਲਾਫੀ ਕੀਤੀ ਆ, ਤੇ ਅਸੀਂ ਤੈਨੂੰ ਮੋਢਿਆਂ ਦੇ ਉੱਪਰ ਚੁੱਕਦੇ ਆ। ਇਹ ਮੀਡੀਆ ਵਾਲੇ ਸਾਡੇ ਵੀਰ ਇਹ ਕੱਲੀ ਕੱਲੀ ਗੱਲ ਤੁਹਾਡੇ ਤੇ ਹੀ ਲੈ ਕੇ ਜਾਂਦੇ ਆ। ਤੇ ਤੂੰ ਆ ਮੈਦਾਨ ਦੇ ਵਿੱਚ, ਜੇ ਤੂੰ ਕਿਸਾਨਾਂ ਦਾ ਖਾਧਾ, ਜੇ ਤੂੰ ਮਜ਼ਦੂਰਾਂ ਦਾ ਖਾਧਾ, ਜੇ ਤੂੰ ਪੰਜਾਬ ਦੀ ਧਰਤੀ ਦੇ ਪੈਸੇ ਦੇ ਨਾਲ ਆਪਣਾ ਘਰ ਬਣਾਇਆ, ਜੇ ਜੇ ਦਸ ਜੇ ਇੱਕ ਘੰਟਾ ਗਾ ਕੇ ਤੇ ਲੱਖਾਂ ਰੁਪਈਏ ਤੁਹਾਨੂੰ ਦੇਣ ਜਾਂਦੇ ਆ ਅਸੀਂ, ਤੇ ਤੁਹਾਨੂੰ ਕੁਰਸੀਓਂ ਲਾਹੁਣ ਵੀ ਜਾਣਦੇ ਆ ਅਸੀਂ ਕਿਸਾਨਾਂ ਦੇ ਪੁੱਤ ਆਂ। ਅਸੀਂ ਫੇਰ ਇਸ ਸਟੇਜ ਤੋਂ ਇਹ ਗੱਲ ਕਹਿੰਦੇ ਆ ਕਿ ਪੂਰਨ ਤੌਰ ਤੇ ਬਾਈਕਾਟ ਹੋਣਾ ਚਾਹੀਦਾ ਇਸ ਹੋਟਲ ਦੇ ਮਾਲਕ ਦਾ, ਜਿਹਨੇ ਅੱਜ BJP ਦੇ ਕੈਂਡੀਡੇਟ ਨੂੰ ਬੁਲਾਇਆ। ਔਰ ਉਹ ਲੋਕ, ਮੈਂ ਕਿਹਾ ਉਹ ਲੋਕ ਸਭ ਤੋਂ ਘਟੀਆ ਤੇ ਬੇਹੱਦ ਬੇਕਾਰ ਦਰਜੇ ਦੇ ਲੋਕ ਹੋਣਗੇ ਜਿਹੜੇ ਕੱਲ ਤੋਂ ਇਸ ਦੇ ਹੋਟਲ ਦੇ ਵਿੱਚ ਆਉਣਗੇ। ਸੱਟ ਮਾਰੋ, ਸੱਟ ਮਾਰੋ ਆਰਥਿਕ ਤੌਰ ਤੇ ਕਿ ਇਹਨਾਂ ਨੂੰ ਪਤਾ ਲੱਗ ਜੇ, ਕੰਨ ਖੁੱਲ ਜਾਣ ਇਹਨਾਂ ਦੇ ਕਿ ਸਾਡੀ ਧਰਤੀ ਦੇ ਉੱਪਰ, ਸਾਡੀਆਂ ਜ਼ਮੀਨਾਂ ਦੇ ਉੱਪਰ, ਸਾਡੇ ਹੀ ਅਨਾਜ ਦੇ ਨਾਲ, ਸਾਡੇ ਹੀ ਬੱਚਿਆਂ ਤੋਂ ਕਮਾਈ ਕਰਕੇ ਤੇ ਹਾਜ਼ਰੀ ਤੁਸੀਂ BJP ਦੀ ਭਰਦੇ ਹੋ। ਕੰਨਾਂ ਨੂੰ ਖੋਲ ਕੇ ਸੁਣ ਲਓ ਜੇ, ਜੇਕਰ ਸਾਡੇ ਜ਼ਿਲ੍ਹੇ ਦੇ ਵਿੱਚ ਅੱਜ ਤੋਂ ਬਾਅਦ ਕਿਸੇ ਵੀ ਹੋਟਲ ਵਾਲੇ ਨੇ BJP ਦਾ ਫੰਕਸ਼ਨ ਕਰਾਇਆ ਤਾਂ ਸਵਾਲਾਂ ਦੇ ਜਵਾਬ ਲਵਾਂਗੇ ਅਸੀਂ। ਫੇਰ ਇਸ ਕੈਮਰੇ ਦੀ ਅੱਖ ਦੇ ਨਾਲ ਇਹ ਗੱਲ ਕਹਿ ਦੇਣੀ ਚਾਹੁੰਦੇ ਆ ਕਿ ਅਸੀਂ ਵਿਰੋਧ ਨਹੀਂ ਕਰਦੇ, ਅਸੀਂ ਸਵਾਲ ਪੁੱਛਦੇ ਆ। ਸਾਡੇ ਸੰਵਿਧਾਨ ਨੇ ਸਾਨੂੰ ਇਹ ਹੱਕ ਦਿੱਤਾ ਕਿ ਸਵਾਲ ਪੁੱਛਣੇ ਚਾਹੀਦੇ ਨੇ, ਐਜੀਟੇਸ਼ਨ ਕਰਨਾ ਚਾਹੀਦਾ। ਤੇ ਅਸੀਂ ਜਦੋਂ ਤੱਕ ਆ ਚੈਨਲਾਂ ਦੇ ਉੱਪਰ ਵੱਡੀਆਂ ਗੱਲਾਂ ਚੱਲ ਰਹੀਆਂ ਨੇ, ਹੰਸਰਾਜ ਕਹਿੰਦਾ ਮੈਨੂੰ ਮਿੰਤਰਾਜ ਬਣਾਤਾ, ਮੈਂ ਕਿਹਾ ਤੈਨੂੰ ਮਿੰਤਰਾਜ ਤੋਂ ਵੀ ਥੱਲੇ ਬਣਾ ਦਿਆਂਗੇ, ਬੰਦੇ ਦਾ ਪੁੱਤ ਬਣ ਜਾ।
ਕਿਸੇ ਨੇ ਤੇਰਾ ਵਿਰੋਧ ਨਹੀਂ ਕੀਤਾ, ਤੈਨੂੰ ਸਵਾਲ ਕੀਤੇ ਨੇ। ਜੇ ਤੇਰੇ ਦੇ ਵਿੱਚ ਇੰਨੀ ਹਿੰਮਤ ਹੈ, ਜਿੱਥੇ ਤੂੰ ਸਟੇਜ ਲਾ ਕੇ ਬੋਲਦਾ, ਭਾਵੇਂ ਤੂੰ ਅੱਜ ਦੀ ਗੱਲ ਕਰ ਲਾ, ਲੈ ਇੱਥੇ ਬੋਲ ਸਟੇਜ ਲਾ ਕੇ, ਤੇ ਦੂਜੀ ਪਾਸੇ ਸਟੇਜ ਲਾ ਕੇ ਸਾਡੇ ਆਗੂਆਂ ਨੂੰ ਬਿਠਾ ਤੇ ਅਸੀਂ ਇਕੱਲੇ ਇਕੱਲਾ ਸਵਾਲ ਪੁੱਛਾਂਗੇ। ਜੇਕਰ ਤੂੰ ਸਾਡੇ ਸਵਾਲਾਂ ਦਾ ਪੰਜਾਹ ਪਰਸੈਂਟ ਵੀ ਜਵਾਬ ਦੇ ਗਿਆ, ਲੈ ਅਸੀਂ ਤੈਨੂੰ ਮੁੱਛ ਨੂੰ ਵੱਟ ਦੇ ਕੇ ਕਹਿੰਦੇ ਆ, ਤੇਰਾ ਜਿਹੜਾ ਸਵਾਲ ਜਵਾਬ ਪੁੱਛਣਾ ਹਟ ਦਿਆਂਗੇ। ਪੰਜਾਹ ਪਰਸੈਂਟ ਵੀ ਸਵਾਲਾਂ ਦਾ ਜਵਾਬ ਦੇ ਦਿੱਤਾ।